ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਲੱਗੇ ਹਾਂ ਟਰਾਲੀ ਧੋਣ। ਆਪਾਂ ਤੁਹਾਨੂੰ ਪਤਾ ਉੱਥੇ ਸੇਵਾ ਤੇ ਲੈ ਕੇ ਗਏ ਸੀਗੇ ਤੇ ਉਦੋਂ ਲਿੱਬੜ ਬੜੀ ਗਈ ਸੀ, ਚਿੱਕੜ ਬੜਾ ਸੀ, ਨਾਲੇ ਮੀਂਹ ਪੈਂਦਾ ਸੀ ਰਾਹ ਦੇ ਵਿੱਚ। ਆਹ ਤੁਸੀਂ ਵੇਖ ਸਕਦੇ ਸਾਰੀ ਲਿਬੜੀ ਹੋਈ ਟਰਾਲੀ, ਥੱਲੋਂ ਥੱਲੋਂ ਵੀ ਸਾਰੀ ਭਰੀ ਪਈ ਮਿੱਟੀ ਨਾਲ। ਆ ਵੇਖ ਲਓ, ਮਿੱਟੀ ਬੜੀ ਜ਼ਿਆਦਾ ਚੜੀ ਪਈ ਆ। ਤੇ ਹੁਣ ਇਹਨੂੰ ਆਪਾਂ ਧੋ ਦਿੰਦੇ ਹਾਂ। ਮੈਂ ਟਰੈਕਟਰ ਤਾਂ ਧੋ ਦਿੱਤਾ ਸੀਗਾ ਤੇ ਹੁਣ ਇਹਨੂੰ ਵੀ ਧੋ ਦਿੰਦੇ ਆ ਚੰਗੀ ਤਰ੍ਹਾਂ। ਬਾਕੀ ਆ ਵੇਖ ਲਓ, ਅੰਦਰੋਂ ਹੀ ਵੇਖ ਲਓ, ਲਿਬੜੀ ਪਈ ਸਾਰੀ। ਤੇ ਹੁਣ ਮੈਂ ਧੋ ਕੇ ਤੁਹਾਨੂੰ ਵਿਖਾਉਣਾ ਇਹਨੂੰ ਚੰਗੀ ਤਰ੍ਹਾਂ। ਆ ਵੀ ਰਿਮਾਂ ਦੇ ਵਿੱਚ ਵੇਖੋ ਕਿੰਨੀ ਮਿੱਟੀ ਆ। ਤੇ ਗਾਇਸ, ਆਪਾਂ ਲੱਗ ਪਏ ਸੀ ਟਰਾਲੀ ਧੋਣ। ਬਾਕੀ ਤੁਸੀਂ ਵੇਖ ਸਕਦੇ ਸਾਹਮਣੇ, ਆ ਵੇਖੋ ਕਿੰਨੀ ਮਿੱਟੀ ਚੜੀ ਹੋਈ ਆ ਉੱਤੇ। ਇੱਧਰ ਦੇਖੋ, ਆ ਰਿਮਾਂ 'ਚ ਬੜੀ ਮਿੱਟੀ ਸੀ। ਤੇ ਹੁਣ ਤੁਹਾਨੂੰ ਸਾਰੀ ਸਾਫ਼ ਕਰਕੇ ਵਿਖਾਉਣੇ ਆ। ਤੇ ਗਾਇਸ, ਆਪਾਂ ਟਰਾਲੀ ਧੋ ਦਿੱਤੀ ਆ ਸਾਰੀ ਚੰਗੀ ਤਰ੍ਹਾਂ, ਵਿੱਚੋਂ ਹੀ ਵੇਖ ਲਓ। ਆ ਪੱਲੀਆਂ ਵੀ ਖੋਲ ਦਿੱਤੀਆਂ ਸੀ, ਇੱਧਰ ਸਾਰੀਆਂ ਰੱਖ ਦਿੱਤੀਆਂ ਇੱਕ ਸਾਈਡ ਤੇ। ਤੇ ਹੁਣ ਆਪਾਂ ਇਹਨੂੰ ਉੱਥੇ ਢੱਕ ਦੇਣੇ, ਥੋੜੀ ਸਾਫ਼ ਜਿਹੀ ਹੋ ਜਾਵੇ, ਨਿਚੜ ਜਾਵੇ। ਸਾਰੀ ਮਿੱਟੀ ਮੁੱਟੀ ਲਾਹ ਦਿੱਤੀ ਇੱਕ ਵਾਰੀ ਨਾ ਚੰਗੀ ਤਰ੍ਹਾਂ ਧੋ ਧੂ ਕੇ। ਤੇ ਹੁਣ ਇਹਨੂੰ ਉੱਥੇ ਘਰੇ ਜਾ ਕੇ ਡੱਕਦੇ ਆ। ਤੇ ਗਾਇਸ, ਆਪਾਂ ਪੱਲੀਆਂ ਖੋਲ੍ਹਣੀਆਂ ਸੀ, ਇਹ ਵੀ ਮਾੜਾ ਜਿਹਾ ਪਾਣੀ ਮਾਰ ਦਈਏ, ਰੇਡਾਂ ਲੱਗੀਆਂ ਹੋਈਆਂ ਸੀਗੀਆਂ। ਕਰਦੇ ਇੱਥੇ ਮਾਰ ਪਾਣੀ। ਤੇ ਗਾਇਸ, ਆਪਣੀ ਟਰਾਲੀ ਧੁੱਪ ਗਈ ਸੀ ਤੇ ਹੁਣ ਇਹਨੂੰ ਆਪਾਂ ਉੱਥੇ ਡੱਕ ਦਿੰਦੇ ਘਰੇ ਤੇ ਫਿਰ ਟਰੈਕਟਰ ਵੀ ਅੰਦਰ ਲਾ ਦਿੰਦੇ ਆ ਤੇ ਫਿਰ ਵੇਖਾਂਗੇ ਜੇ ਹੋਰ ਕੋਈ ਕੰਮ ਹੋਇਆ ਨਾ ਤੁਹਾਨੂੰ ਵਿਖਾਵਾਂਗੇ। ਤੇ ਗਾਇਸ, ਆਪਾਂ ਟਰਾਲੀ ਲਾ ਦਿੱਤੀ ਆ ਤੇ ਹੁਣ ਟਰੈਕਟਰ ਵੀ ਅੰਦਰ ਡੱਕ ਆਉਣੇ ਆ ਬਰਾਂਡੇ ਦੇ ਵਿੱਚ ਤੇ ਉੱਥੇ ਲੈ ਕੇ ਜਾਂਦੇ, ਉਹ ਵੀ ਡੱਕ ਦਿੰਦੇ ਆ। ਤੇ ਗਾਇਸ, ਆਪਾਂ ਟਰੈਕਟਰ ਵੀ ਡੱਕ ਦਿੱਤਾ ਇੱਥੇ ਅੰਦਰ, ਕਿਉਂਕਿ ਇਹਦਾ ਕਮਰਾ ਪਹਿਲਾਂ ਦੂਜੇ ਪਾਸੇ ਸੀਗਾ ਤਾਂ ਇਹਨੂੰ ਇੱਥੇ ਤੂੜੀ ਤੇ ਡੱਕਣਾ ਪੈਂਦਾ ਹੈ। ਬਾਕੀ ਕੋਈ ਨਾ, ਅਗਾਂਹ ਵੇਹਣੇ ਆ। ਉੱਥੇ ਥੋੜ੍ਹਾ ਜਿਹਾ ਨਾ ਬੂਹਾ ਹੁੰਦਾ ਥੋੜ੍ਹਾ ਛੋਟਾ ਹੋ ਗਿਆ, ਛਤਰੀ ਲੱਗਣ ਕਰਕੇ ਅੰਦਰ ਵੜਦਾ ਨਹੀਂਗਾ। ਤੇ ਅਗਾਂਹ ਬੂਹਾ ਖੁੱਲ੍ਹਾ ਕਰਾਂਗੇ ਝੋਨਾ ਝੋਨਾ ਵੱਢ ਕੇ ਤੇ ਫਿਰ ਇਹਨੂੰ ਅੰਦਰ ਡੱਕਾ ਕਰਾਂਗੇ ਉੱਥੇ। ਤੇ ਬਾਕੀ ਆਪਣਾ ਵਲੌਗ ਅੱਜ ਦਾ ਇੱਥੋਂ ਤੱਕ ਦਾ ਸੀਗਾ। ਜੇ ਵਧੀਆ ਲੱਗਾ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ।